ਚੋਰ ਆਏ ਨੇ, ਸ਼ਟਰ ਤੋੜਿਆ, ਆਂਦੇ ਨਾਲ ਹੀ ਸਾਰੇ ਗੱਲਿਆਂ ਨੂੰ ਪੈ ਗਏ। ਜੋ ਹੱਥ ਆਉਂਦਾ ਬਸ ਉਹ ਲਈ ਜਾ ਰਹੇ ਨੇ। ਜੇ ਕੋਈ ਪੈਸੇ ਪਏ ਸੀਗੇ, ਉਹ ਲੈ ਕੇ ਚੱਕ ਕੇ। ਵੈਸੇ ਤਾਂ ਅਸੀਂ ਕੋਸ਼ਿਸ਼ ਪੈਸੇ ਘੱਟ ਹੀ ਰੱਖਦੇ ਹਾਂ, ਪਰ ਫਿਰ ਵੀ ਰਹਿ ਜਾਂਦੇ ਨੇ। ਪਰ ਡਾਕੂਮੈਂਟ ਸੀਗੇ ਸਾਡੇ ਕੁਛ ਬੈਂਕ ਦੇ ਤੇ ਕੋਈ ਆਧਾਰ ਕਾਰਡ ਸੀਗੇ, ਉਹ ਸਾਰਾ ਕੁਝ ਲੈ ਗਏ। ਸੋ ਸਾਡੇ ਮੁਹੱਲੇ ਵਾਲਿਆਂ ਨੇ ਦੱਸਿਆ ਕਿ ਉੱਪਰ ਵੀ ਤੁਹਾਡਾ ਇਸ ਤਰ੍ਹਾਂ ਸ਼ਟਰ ਟੁੱਟ ਗਿਆ, ਲੇਕਿਨ ਬੰਦੇ ਹੇਠਾਂ ਪਹਿਲਾਂ ਹੀ ਆਲਰੇਡੀ 8-10 ਖੜੇ ਹੋਏ ਸੀ। ਅੰਦਾਜ਼ਾ ਕੋਈ 3:50 ਦਾ ਟਾਈਮ ਸੀਗਾ। ਚੋਰ ਆਏ ਨੇ, ਸ਼ਟਰ ਤੋੜਿਆ, ਆਂਦੇ ਨਾਲ ਹੀ ਸਾਰੇ ਗੱਲਿਆਂ ਨੂੰ ਪੈ ਗਏ। ਜੋ ਹੱਥ ਆਉਂਦਾ ਬਸ ਉਹ ਲਈ ਜਾ ਰਹੇ ਨੇ। ਜੇ ਕੋਈ ਪੈਸੇ ਪਏ ਸੀਗੇ, ਉਹ ਲੈ ਕੇ ਚੱਕ ਕੇ। ਵੈਸੇ ਤਾਂ ਅਸੀਂ ਕੋਸ਼ਿਸ਼ ਪੈਸੇ ਘੱਟ ਹੀ ਰੱਖਦੇ ਹਾਂ, ਪਰ ਫਿਰ ਵੀ ਰਹਿ ਜਾਂਦੇ ਨੇ ਪੈਸੇ, ਉਹ ਲੈ ਕੇ ਨਾਲ ਦੇ ਨਾਲ।
ਡਾਕੂਮੈਂਟਸ ਲੈ ਗਏ।
ਪਰ ਡਾਕੂਮੈਂਟ ਸੀਗੇ ਸਾਡੇ ਕੁਛ ਬੈਂਕ ਦੇ ਤੇ ਕੋਈ ਆਧਾਰ ਕਾਰਡ ਸੀਗੇ, ਉਹ ਸਾਰਾ ਕੁਝ ਲੈ ਗਏ ਬਸ। ਵਨ ਟਾਈਮ ਆਏ, ਫਿਰ ਸੈਕਿੰਡ ਟਾਈਮ ਆਏ ਉਹ, ਬਸ ਤਿੰਨ ਵਾਰੀ ਸ਼ਾਇਦ ਆਏ ਅੰਦਰ ਤੇ ਫਿਰ ਸਾਰਾ ਸਮਾਨ ਚੱਕ ਕੇ ਲੈ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸੋ ਸਾਡੇ ਮੁਹੱਲੇ ਵਾਲਿਆਂ ਨੇ ਦੱਸਿਆ ਕਿ ਉੱਪਰ ਵੀ ਤੁਹਾਡਾ ਇਸ ਤਰ੍ਹਾਂ ਸ਼ਟਰ ਟੁੱਟ ਗਿਆ, ਲੇਕਿਨ ਬੰਦੇ ਹੇਠਾਂ ਪਹਿਲਾਂ ਹੀ ਆਲਰੇਡੀ 8-10 ਖੜੇ ਹੋਏ ਸੀ ਜਦੋਂ ਮੈਂ ਹੇਠਾਂ ਆਂਦੇ ਨਾਲ ਬਸ ਕਾਰਵਾਈ ਦਾ ਕੀ, PCR ਵੀ ਸੀਗੀ, PCR ਵੀ ਕਹਿੰਦੇ ਕੋਈ ਪਤਾ ਨਹੀਂ ਲੱਗਾ ਇਹ ਆ ਉਹ ਆ। ਪੁਲਿਸ ਤਾਂ ਥੋੜ੍ਹੀ ਜਿਹੀ ਇਸ ਟਾਈਮ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ ਗਾ ਨਾ, ਜਦੋਂ ਮਰਜ਼ੀ ਜਦੋਂ ਕੋਈ। ਮੇਰੇ ਦੁਕਾਨ ਦੇ ਤਕਰੀਬਨ 2-3 ਸਾਲਾਂ 'ਚ ਸੱਤਵੀਂ ਵਾਰੀ ਤਾਲਾ ਟੁੱਟਿਆ
3-4 ਮਹੀਨਿਆਂ 'ਚ ਇੱਕ ਵਾਰੀ ਹੋ ਰਹੀ।
ਫਿਰ ਭਾਜੀ, ਵਪਾਰੀ ਕਿਸ ਤਰ੍ਹਾਂ ਫਿਰ ਕੰਮ ਕਾਰ ਕਰਨਗੇ ਵੀ ਇਹ ਹਾਲਾਤ ਰਹੇ?
ਹੋ ਜਾਂਦਾ। ਵਪਾਰੀ ਤਾਂ ਆਪਣੇ ਆਪ ਨੂੰ ਅਸਹੂਲੀਅਤ ਮਹਿਸੂਸ ਕਰ ਰਿਹਾ।
ਸਮਝ ਤਾਂ ਹੈ ਨਹੀਂ ਵਪਾਰੀ।
ਸਰਕਾਰ ਤਾਂ ਕਰੇਗੀ ਜੋ ਕਰੇਗੀ। ਸਰਕਾਰ ਨੂੰ ਚਾਹੀਦਾ ਵਪਾਰੀਆਂ ਨੂੰ ਸਹਿਯੋਗ ਦੇਵੇ, ਐਡਮਿਨਿਸਟ੍ਰੇਸ਼ਨ ਸਹਿਯੋਗ ਦੇਵੇ। ਬਾਕੀ ਬੇਕਾਰ ਹੈ ਇਸ ਟਾਈਮ ਐਡਮਿਨਿਸਟ੍ਰੇਸ਼ਨ ਤਾਂ ਸਾਰੀ ਦੀ ਸਾਰੀ, ਪੁਲਿਸ ਫੋਰਸ ਵੀ ਜਿਹੜਾ ਨਿਗਾਹ ਨਹੀਂ ਰੱਖ ਸਕਦੀ। ਜਦੋਂ ਤੱਕ ਇਹਨੂੰ ਨੱਥ ਨਹੀਂ ਪਾਈ ਜਾਏਗੀ, ਉਦੋਂ ਤੱਕ ਕਿਵੇਂ ਵਪਾਰੀ ਸਰਵਾਈਵ ਕਰੇਗਾ?